ਸਰਦਾਰ ਮੁਹੰਮਦ ਕਾਦਰ ਅੱਲਾਹ ਬਾਕ ਬਰਬਾਦ ਬਲੇ ਸੋਹਨਾਨ ਸੋਤ ਸਰੀਆ ਕਾਲੇ ਥੋੜਾ ਥੋੜਾ ਇਧਰ ਹੋ ਜਾਓ ਥੱਲੇ ਬੈਜੋ ਯਾਰ ਥੱਲੇ ਥੱਲੇ ਬੈਜੋ ਥੱਲੇ ਥੱਲੇ ਜਿਲ੍ਹਾ ਲੋਧੀ ਹਣੇ ਦੇ ਤੇ ਪੰਜਾਬ ਦੇ ਕੋਨੇ-ਕੋਨੇ ਤੋਂ ਆਏ ਸ਼੍ਰੋਮਣੀ ਅਕਾਲੀ ਦਲ ਦੀ ਬਹਾਦਰ ਵਰਕਰ ਸੇبان ਲੀਡਰਸ਼ਿਪ ਗੱਜ ਕੇ ਫਤੇ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੀ ਫਤੇ ਪੰਜਾਬ ਆਪਣੀ ਜਾਨ ਆਪਣਾ ਘਰ ਹੈ ਜੇ ਘਰ ਤੇ ਹਮਲਾ ਹੋਣ ਲੱਗ ਜੇ ਜੇ ਪਰਿਵਾਰ ਤੇ ਘਮਲਾ ਹੋਣ ਲੱਗ ਜੇ ਤੇ ਲੜਨਾ ਦੁਸ਼ਮਣ ਤੇ ਭਜਾਉਣਾ ਦੁਸ਼ਮਣ ਨੂੰ ਆਪਣਾ ਫਰਜ਼ ਬਣ ਜਾਂਦਾ ਹੈ ਫਰਕ ਹੈ ਕਿ ਲੁੱਟਣ ਆਏ ਹੈ ਬਾਹਰਲੇ ਦੁੱਖ ਇਸ ਕਲ ਦਾ ਹੈ ਕਿ ਮੌਕਾ ਦਿੱਤਾ ਉਹਨਾਂ ਨੂੰ ਲੁੱਟਣ ਦੇ ਆਪਣੀ ਲੋਕਾਂ ਨੇ ਮੈਂ ਤੁਹਾਨੂੰ ਪੁੱਛਣਾ ਚਾਹਣਾ ਹੈ ਅੱਜ ਆਜ਼ਾਦੀ ਦੇ ਬਾਅਦ ਕਿੰਨੇ ਸਾਲ ਹੋ ਗਏ ਕਿੰਨੇ ਸਾਲਾਂ ਵਿੱਚ ਕਿੰਨੇ ਸਾਲ ਨੈਸ਼ਨਲ ਪਾਰਟੀਆਂ ਦੇ ਇਥੇ ਮੁੱਖ ਮੰਤਰੀ ਬਣੇ ਤੇ ਕਿੰਨੇ ਸਾਲ ਤੁਹਾਡੀ ਆਪਣੀ ਖੇਤਰੀ ਪਾਰਟੀ ਦੇ ਮੁੱਖ ਮੰਤਰੀ ਬਣੇ ਹਲੇ ਤੱਕ ਨਹੀਂ ਆਪਾਂ ਸਮਝ ਸਕਦੇ ਆਪਣੇ ਕੌਣ ਹੈ ਤੇ ਪ੍ਰਾਏ ਕੌਣ ਹੈ ਹਰੇਕ ਤੱਕ ਨਹੀਂ ਆਪਾਂ ਸਮਝ ਗਏ ਕਿ ਆਪਾਂ ਨੂੰ ਬਰਬਾਦ ਕਿਨੇ ਕੀਤਾ ਤੇ ਆਪਾਂ ਨੂੰ ਬਚਾਇਆ ਕਿਨੇ ਜੇ ਤੁਸੀਂ ਆਜ਼ਾਦੀ ਦੇ ਬਾਅਦ ਦਾ ਸਾਰਾ ਇਤਿਹਾਸ ਸੁਣੋ ਜੋ ਕੁਝ ਵੀ ਅੱਜ ਪੰਜਾਬ ਦੇਖ ਰਹੇ ਹੋ ਜੋ ਕੁਝ ਵੀ ਤਰੱਕੀ ਦੇਖ ਰਹੇ ਹੋ ਦੋ ਕੁਝ ਵੀ ਇੱਥੇ ਇੰਡਸਟਰੀ ਦੇਖ ਰਹੇ ਹੋ ਕਿਸਾਨੀ ਦੀ ਖੇਤੀ ਦੀ ਬਾਹ ਫੜਨ ਵਾਲੀ ਚੀਜ਼ਾਂ ਬੜੀਆਂ ਦੇਖ ਰਹੇ ਹੋ ਉਹ ਸਾਰਾ 쿠ਸ਼ੀ ਤੁਹਾਡੀ ਕੇਤਰੀ ਪਾਰਟੀ ਦੇ ਮੁੱਖ ਮੰਤਰੀਆਂ ਨੇ ਬਣਾਇਆ ਪਰ ਫਿਰ ਵੀ ਆਪਾਂ ਗੱਲਾਂ ਕਰਦੇ ਆਂ ਦੇਖੋ ਦੂਜੇ ਸੂਬੇ ਤੇ ਲੋਕ ਆਪਾਂ ਤੋਂ ਕਿੰਨੇ ਸਿਆਣੇ ਆ ਗੁਜਰਾਤ ਦੇ ਲੋਕ ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਹਿਬ ਸਾਡੇ ਮੁੱਖ ਮੰਤਰੀ ਹੈ ਜਿਹੜੇ ਸਾਡੇ ਧਿਆਨ ਰੱਖਦੇ ਹੈ ਕਿੰਨੇ ਸਾਲ ਹੋ ਗਏ ਮੋਦੀ ਨੂੰ ਬਣਾਉਂਦੇ ਦੂਜੇ ਸੂਬੇ ਚ ਦੇਖ ਲੋ ਉਹ ਦੇਖ ਲੈਂਦੇ ਆ ਕਿ ਕਿਹੜਾ ਪਾਰਟੀ ਆਪਣੀ ਚੰਗੀ ਹੈ ਕਿਨੇ ਕੰਮ ਕੀਤੇ ਆ ਪਰ ਆਪਾਂ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪੁੱਛਦੇ ਨਹੀਂ ਜਿਹੜੇ ਡਰਾਮੇ ਕਰਦੇ ਆ ਗੱਲਾਂ ਕਰਦੇ ਆ ਲਾਰੇ ਲਾਉਂਦੇ ਆ ਝੂਠ ਬੋਲਦੇ ਆ ਆਪਾਂ ਉਹਨਾਂ ਨੂੰ ਗਲੇ ਲਾ ਲੈਨੇ ਆ ਹਲੇ ਵੀ ਸਮਝੀ ਬਚਾ ਲਈਏ ਪੰਜਾਬ ਨੂੰ ਆ ਪੰਜਾਬ ਕੱਲਾ ਥੋੜਾ ਭੁੱਖ ਨਹੀਂ ਤੁਹਾਡੇ ਬੱਚਿਆਂ ਦਾ ਵੀ ਵੇਖਾ ਹੈ ਬੱਚਿਆਂ ਦਾ ਬੱਚਿਆਂ ਦਾ ਵੀ ਵੇਖ ਇੱਥੇ ਹੀ ਹੈ ਆਪਾਂ ਕਿਤੇ ਨਹੀਂ ਹੋਰ ਜਾ ਸਕਦੇ ਜੇ ਇੱਥੇ ਤਰੱਕੀ ਹੋਊਗੀ ਤੇ ਖੁਸ਼ਹਾਲੀ ਆਪਾਂ ਨੂੰ ਹੋਊਗੀ ਜੇ ਇੱਥੇ ਬਰਬਾਦੀ ਹੋਊਗੀ ਤੇ ਨੁਕਸਾਨ ਆਪਾਂ ਨੂੰ ਹੋਊਗਾ ਅੱਜ ਦੂਜੇ ਮੁਲਕਾਂ ਦੇ ਲੋਕ ਵੀ ਕੱਢ ਰਹੇ ਆ ਆਪਾਂ ਨੂੰ ਅੱਜ ਤੁਸੀਂ ਕੈਨੇਡਾ ਜਾਣ ਨੂੰ ਫਿਰਦੇ ਸੀ ਕੈਨੇਡਾ ਦੀ ਸਰਕਾਰ ਨੇ ਫੈਸਲਾ ਕਰ ਲਿਆ ਹੁਣ ਕੈਨੇਡਾ ਨਹੀਂ ਲੈਣਗੇ ਤੁਹਾਨੂੰ ਅਮਰੀਕਾ ਨੇ ਵੀ ਬੰਦ ਕਰ ਦਿੱਤਾ ਇਹ ਆਸਟ੍ਰੇਲੀਆ ਵੀ ਬੰਦ ਕਰ ਰਹੀ ਹੈ ਤੇ ਫਿਰ ਆਪਣੇ ਨੌਜਵਾਨ ਜੇ ਇੱਥੇ ਰਹਿਣਗੇ ਉਹਨਾਂ ਨੂੰ ਸਾਧਨ ਵੀ ਬਣਾਉਣੇ ਆ ਉਹਨਾਂ ਨੂੰ ਖੁਸ਼ਹਾਲ ਵੀ ਕਰਨਾ ਹੈ ਇੱਥੇ ਡਵੈਲਪਮੈਂਟ ਵੀ ਕਰਨੀ ਹੈ ਤੇ ਕੌਣ ਕਰ ਸਕਦਾ ਜਿਹਨੂੰ ਜਿਹਨੂੰ ਦਰਦ ਹੈ ਪੰਜਾਬ ਦਾ ਦਰਦ ਹੈ ਥੋੜਾ ਦਰਦ ਹੈ ਥੋੜੀ ਤਕਲੀਫ ਖਤਮ ਕਰਨ ਦਾ ਦਰਦ ਹੈ ਤੇ ਦਰਦ ਥੋੜੀ ਆਪਣੀ ਮਾਂ ਪਾਰਟੀ ਖੇਤਰੀ ਪਾਰਟੀ ਆਕਾਲੀ ਦਲ ਨੂੰ ਹੀ ਹੈ ਆ ਜਿਹੜੀਆਂ ਨੈਸ਼ਨਲ ਪਾਰਟੀਆਂ ਐ ਭਾਵੇਂ ਕਾਂਗਰਸ ਹੈ ਭਾਵੇਂ ਝਾੜੂ ਵਾਲੇ ਭਾਵੇਂ ਦੂਜੇ ਐ ਇੱਥੇ ਕੁੱਲਾ ਲੁੱਟਣ ਕਰਨ ਵਾਸਤੇ ਆਉਂਦੇ ਐ ਤੇ ਰਾਜ ਕਰਨ ਵਾਸਤੇ ਆਉਂਦੇ ਐ ਕਾਂਗਰਸ ਦੀ ਇੰਨੀ ਸਾਲ ਰਾਜ ਰਹੀ 5 ਸਾਲ ਕੈਪਟਨ ਅਮਰਿੰਦਰ ਸਿੰਘ ਰਿਹਾ ਉਹ ਤੋਂ 5 ਸਾਲ ਪਹਿਲੇ ਵੀ ਕੈਪਟਨ ਅਮਰਿੰਦਰ ਸਿੰਘ ਰਿਹਾ ਇੱਕ ਨਿਸ਼ਾਨੀ ਦੱਸ ਦਿਓ ਲੁਧਿਆਣੇ ਵਾਲਿਓ ਇੱਕ ਸੜਕ ਦੱਸ ਦਿਓ ਇੱਕ ਗਲੀ ਦੱਸ ਦਿਓ ਇੱਕ ਫਲਾਇਓਵਰ ਦੱਸ ਦਿਓ ਇੱਕ ਟਿਊਬਲ ਕਨੈਕਸ਼ਨ ਦਿੱਤਾ ਦੱਸ ਦਿਓ ਇੱਕ ਅੱਸੀ ਬਣਾਈ ਦੱਸ ਦਿਓ ਇਹ ਗਰੀਬ ਦੀ ਧਰਮਸ਼ਾਲਾ ਬਣਾਈ ਦੱਸ ਦਿਓ 5 ਸਾਲ ਰਾਜ ਕਰਨ ਵਾਸਤੇ ਆਉਂਦੇ ਆ ਲੁੱਟਣ ਵਾਸਤੇ ਆਉਂਦੇ ਆ ਸ਼੍ਰੋਮਣੀ ਅਕਾਲੀ ਦਲ ਦਾ ਨਾਰਾ ਕੀ ਹੈ ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਕੀ ਹੈ ਰਾਜ ਨਹੀਂ ਸੇਵਾ ਚਾਰੇ ਤਰਫ ਦੇਖ ਲਓ ਆ ਫਲਾਈਓਵਰ ਜਿਹੜੀ ਹੁਣ ਜਾਨ ਬਣ ਗਈ ਐ ਲੁਧਿਆਣੇ ਦੀ ਬਣਾਉਣਾ ਨਾ ਕਾਲੀਦਲ ਬਾਈਪਾਸ ਬਣਾਉਣ ਵਾਲਾ ਕਾਲੀਦਲ ਚਾਰ ਲੇਨ ਬਣਾਉਣ ਵਾਲਾ ਕਾਲੀਦਲ ਪਹਿਲੇ ਯਾਦ ਕਰੋ ਇੱਥੇ ਮੁੱਲਾਂਪੁਰ ਦਾ ਖਾ ਜੁਗਰਾਉਂ ਦੇ ਲੋਕ ਐ ਮੋਗੇ ਦਾ ਦੇ ਲੋਕ ਐ ਜਦੋਂ ਬਲੁਧਿਆਣੇ ਤੋਂ ਤੁਸੀਂ ਮੋਗੇ ਜਾਂਦੇ ਸੀ ਹਰ ਰੋਜ਼ ਕੋਈ ਨਾ ਕੋਈ ਕਾਰ ਦਾ ਬੱਸ ਦਾ ਐਕਸੀਡੈਂਟ ਹੁੰਦਾ ਸੀ ਤੇ ਲੋਕੀ ਸ਼ਹੀਦ ਹੁੰਦੇ ਸੀ ਮਰਦੇ ਜਾਂਦੇ ਸੀ ਅੱਜ ਦੇਖੋ ਕਹਿਦੀਆਂ ਸੜਕਾਂ ਬਣਾਤੀਆਂ ਐਕਸਟੈਂਡ ਘੱਟ ਹੋ ਗਏ ਜਾਨਾਂ ਬਚਣ ਲੱਗ ਗਈਆਂ ਕੱਲਿਆ ਨਹੀਂ ਤੁਸੀਂ ਪੰਜਾਬ ਦੇ ਅੱਜ ਤੁਸੀਂ ਲੁਧਿਆਣੇ ਤੋਂ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ ਜੋ ਕੁਝ ਵੀ ਦੇਖੋਗੇ ਜੇ ਕਿਸੇ ਸਕੂਲ ਤਰਫੋਂ ਕੋਲੋਂ ਦੀ ਟੱਪੋਗੇ ਉਸ ਪਿੰਡ ਦੇ ਸਕੂਲ ਤੋਂ ਪਤਾ ਕਰਾ ਲਿਓ ਕੀ ਨੇ ਬਣਾਇਆ ਕਹਿਣਗੇ ਅਕਾਲੀ ਦਲ ਦੀ ਸਰਕਾਰ ਨੇ ਬਾਦਲ ਸਾਹਿਬ ਨੇ ਬਣਾਇਆ ਜੇ ਕੋਈ ਨਹਿਰ ਕੋਲੇ ਟੱਪੋਗੇ ਪੁੱਛ ਲਿਓ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਫੈਕਟਰੀ ਕੋਲੋਂ ਟੱਪੋਂਗੇ ਅਕਾਲੀ ਦਲ ਦੀ ਦੇਣ ਹੈ ਜੇ ਕੋਈ ਬਿਜਲੀ ਘਰ ਕੋਲੋਂ ਟੱਪੋਂਗੇ ਅਕਾਲੀ ਦਲ ਦੀ ਦੇਣ ਹੈ ਜੇ ਗਰੀਬ ਨੂੰ ਪੁੱਛੋਂਗੇ ਕਹਿਣਗੇ ਕਿ ਅਕਾਲੀ ਦਲ ਦੀ ਸਰਕਾਰ ਸਾਨੂੰ ਆਟਾ ਦਾਲ ਮਿਲਦਾ ਸੀ ਸ਼ਗਨ ਮਿਲਦੇ ਸੀ ਪੈਨਸ਼ਨਾਂ ਮਿਲਦੀਆਂ ਸੀ ਸਾਨੂੰ ਲੜਕੀਆਂ ਨੂੰ ਸਾਈਕਲ ਮਿਲਦੇ ਸੀ ਸਾਡੀ ਸਕੂਲਾਂ ਦੀ ਪੜ੍ਹਾਈ ਮੁਫਤੀ ਗੁੰਡਾਗਰਦੀ ਬੰਦ ਸੀ ਅੱਜ ਹਰ ਰੋਜ਼ ਅਖਬਾਰ ਪੜ੍ਹ ਲਓ ਟੀਵੀ ਦੇਖ ਲਓ ਅੱਜ ਇਹਨੂੰ ਮਾਰਤਾ ਅੱਜ ਇਹਨੂੰ ਲੁੱਟ ਲਿਆ ਇਸ ਬੈਂਕ ਨੂੰ ਲੁੱਟ ਲਿਆ ਇਸ ਕਾਰਖਾਨੇ ਵਾਲੇ ਨੂੰ ਲੁੱਟ ਲਿਆ ਆ ਗੈਂਗਸਟਰ ਇੱਥੇ ਆ ਗਏ ਅੱਜ ਵਪਾਰੀ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਐ ਇੰਡਸਟਰੀਸ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਐ ਕਿਉਂਕਿ ਇੱਥੇ ਉਹਨਾਂ ਦੀ ਜਾਨ ਸੁਰਖਸ਼ਤ ਨਹੀਂ ਹੈ ਤੇ ਬਚਾਉਣੀ ਕਿਨੇ ਹੈ ਸਰਕਾਰ ਨੇ ਤੇ ਸਰਕਾਰ ਕੀਦੀ ਹੈ ਇੱਕ ਨਕਮਿਆਂ ਦੀ ਮੈਂ ਤੁਹਾਨੂੰ ਇੰਨਾ ਹੀ ਦੱਸਣਾ ਹੈ ਤੁਸੀਂ ਆਪਣੇ ਪੰਜਾਬ ਦੇ ਮੰਤਰੀਆਂ ਦੇ ਨਾਂ ਸਾਰਿਆਂ ਦੇ ਨਹੀਂ ਲੈ ਸਕਦੇ ਕਿਉਂਕਿ ਮੰਤਰੀ ਤਾਂ ਕਾਗਜ਼ਾਂ 'ਚ ਹੈ ਮੁੱਖ ਮੰਤਰੀ ਕਾਗਜ਼ਾਂ 'ਚ ਹੈ ਮੁੱਖ ਮੰਤਰੀ ਕੌਣ ਹੈ ਕੇਜਰੀਵਾਲ ਤੁਸੀਂ ਦੇਖ ਲਓ ਜਦੋਂ ਵੀ ਪੰਜਾਬ ਵਿੱਚ ਕੋਈ ਵੀ ਐਲਾਨ ਕਰਦੇ ਹੈ ਕਿ ਜੇ ਕਿਸੇ ਪ੍ਰਾਣੀ ਸੜਕ ਨੂੰ ਰਿਪੇਅਰ ਕਰਦਾ ਹੀ ਪੱਥਰ ਰੱਖ ਦਿਆ ਕੇਜਰੀ ਵਾਲ ਆਉਂਦਾ ਉਹਦੇ ਪਿੱਛੇ ਤਾਂ ਭਗਵੰਤ ਮਾਨ ਇਕੱਲਾ ਖੜਾ ਹੁੰਦਾ ਹੁਣ ਤਾਂ ਜਿਹੜੇ ਬੋਰਡ ਸੀ ਕਿਉਂਕਿ ਕੇਜਰੀ ਵਾਲ ਨੂੰ ਪੰਜਾਬੀ ਨਹੀਂ ਆਉਂਦੀ ਹੁਣ ਤਾਂ ਬੋਰਡ ਵੀ ਹੁਣ ਹਿੰਦੀ ਚ ਬਣਾਤੇ ਤੇ ਉੱਤੇ ਕੇਜਰੀ ਵਾਲ ਦਾ ਲਿਖਿਆ ਹੁੰਦਾ ਨਾ ਤੇ ਥੱਲੇ ਛੋਟਾ ਜਾ ਭਗਵੰਤ ਮਾਨ ਦਾ ਲਿਤਾ ਹੁੰਦਾ ਅੱਜ ਮੁੱਖ ਮੰਤਰੀ ਨਿਵਾਸ ਵਿੱਚ ਹੁਣ ਉਹਨਾਂ ਨੇ ਆਪਣਾ ਜਿਹੜਾ ਬੰਦਾ ਹੈ ਬੇਬਕ ਕੁਮਾਰ ਜਿਹੜਾ ਕੇਜਰੀਵਾਲ ਦਾ ਡਵਾਈਜ਼ਰ ਹੈ ਉਹਨੂੰ ਮੁੱਖ ਮੰਤਰੀ ਦੇ ਘਰੇ ਬਿਠਾਤਾ ਹੈ ਸਾਰੇ ਫੈਸਲੇ ਉਹ ਕਰਦਾ ਹੈ ਜਿਹੜਾ ਛਸ਼ੋਡਿਆ ਉਥੋਂ ਦਾ ਡਿਪੀ ਜੀਮਨੇਟਰ ਸੀ ਤੇ ਜੈਨ ਜਿਹੜਾ ਉਹਨਾਂ ਦਾ ਮਨਿਸਟਰ ਸੀ ਜਿਨ੍ਹਾਂ ਨੇ ਸ਼ਰਾਬ ਘਟਾਲੇ ਵਿੱਚ ਜਿਹੜੇ ਅੰਦਰ ਲੈ ਕੇ ਆਇਆ ਹੁਣ ਕਿਉਂਕਿ ਉਹਨਾਂ ਦੀ ਉੱਥੇ ਦੁਕਾਨ ਬੰਦ ਹੋ ਗਈ ਉਹ ਸਾਰੇ ਚੰਦੀੜ ਆ ਗਏ ਆ ਅੱਜ ਚਾਰ ਮਹਿਕਮੇ ਸੋਸੋਧਿਆ ਦੇਖਦਾ ਹੈ ਚਾਰ ਮਹਿਕਮੇ ਜੈਨ ਦੇਖਦਾ ਹੈ ਹਰ ਮਨਿਸਟਰ ਦੇ ਨਾਲ ਇੱਕ ਯੂਪੀ ਤੋਂ ਬਿਹਾਰ ਤੋਂ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਜਿਹੜੇ ਉਹਨਾਂ ਦੇ ਲੀਡਰ ਆ ਉਹ ਇੱਕ ਇੱਕ ਮਨਿਸਟਰ ਦੇ ਘਰੇ ਬਿਠਾਤੇ ਆ ਚਲਾਉਂਦੇ ਆ ਆਪਾਂ ਫਿਰ ਐਮਐਲਏ ਚੁਣੇ ਸੀ ਸਰਕਾਰ ਚੁਣੀ ਸੀ ਕਿ ਆਪਣੀ ਪੰਜਾਬੀਆਂ ਦੀ ਹੋਊਗੀ ਇੱਥੇ ਹੈ ਹੀ ਨਹੀਂ ਕੋਈ ਪੁੱਛਣਾ ਨਹੀਂ ਮੇਰੇ ਕੋਲੇ ਲੁਧਿਆਣੇ ਦੇ ਇੰਡਸਟਰੀਅਲ ਵੀਰ ਆਇਸੀ ਵਪਾਰੀ ਉਹਨਾਂ ਦੀ ਸਮੱਸਿਆ ਸੀ ਜਦੋਂ ਮੇਰੇ ਕੋਲੇ ਆਏ ਮੈਨੂੰ ਕਹਿਣ ਲੱਗੇ ਸਾਡੀ ਤੁਸੀਂ ਆਵਾਜ਼ ਉਠਾਓ ਮੈਂ ਉਹਨਾਂ ਨੂੰ ਗੱਲ ਕੀਤੀ ਮੈਂ ਕਿਹਾ ਤੁਸੀਂ ਆਪਣੇ ਮੁੱਖ ਮੰਤਰੀ ਨੂੰ ਮਿਲੇ ਹੋ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਹੋ ਉਹ ਕਹਿੰਦੇ ਅਸੀਂ ਆਪਣੇ ਇੰਡਸਟਰੀ ਮਿਨਿਸਟਰ ਨੂੰ ਮਿਲੇ ਸੀ ਅਸੀਂ ਕਿਹਾ ਅਸੀਂ ਮੁੱਖ ਮੰਤਰੀ ਨੂੰ ਮਲਾ ਦਿਓ ਸਾਡਾ ਕੰਮ ਕਰਾ ਦਿਓ ਤੇ ਇੰਡਸਟਰੀ ਮਿਨਿਸਟਰ ਕਹਿੰਦਾ ਮੁੱਖ ਮੰਤਰੀ ਦਾ ਕੋਈ ਫਾਇਦਾ ਨਹੀਂ ਮਿਲਦਾ ਮੈਂ ਤੁਹਾਡੀ ਮੁਲਾਕਾਤ ਕੇਂਦਰੀ ਵਾਲਾ ਦਿੱਲੀ ਕਿਰਾਦਨੇ ਜੋ ਫੈਸਲਾ ਉੱਥੋਂ ਆਊਗਾ ਉਹ ਫੈਸਲਾ ਅਸੀਂ ਲਾਗੂ ਕਰਦਾਂਗੇ ਆ ਤਾਂ ਹਾਲਾਤ ਹੈ ਰਾਜ ਸਭਾ ਦੇ ਮੈਂਬਰ ਅੱਦੇ ਦਿੱਲੀ ਦੇ ਐ ਪੰਜਾਬ ਦੇ ਮੈਂਬਰ ਹੋਣੇ ਚਾਹੀਦੇ ਸੀ ਹੁਣ ਤੁਸੀਂ ਦੇਖ ਲਓ ਰਾਜ ਸਭਾ ਚ ਜਦੋਂ ਬੀਬੀਐਮਪੀ ਆ ਭਾਗੜੇ ਦਾ ਪਾਣੀ ਹਰਿਆਣਾ ਲੈੜਿਆ ਸੈਂਟਰ ਉਹਨਾਂ ਨਾਲ ਖੜ ਗਈ ਕੋਈ ਵੀ ਰਾਜ ਸਭਾ ਦਾ ਮੈਂਪੀ ਪੰਜਾਬ ਦਾ ਆਵਾਜ਼ ਨਹੀਂ ਉਠਾਈ ਪਾਰਲੀਮੈਂਟ ਕੋਈ ਵੀ ਪੰਜਾਬ ਦਾ ਮੁੱਦਾ ਹੁੰਦਾ ਹੈ ਹਰਿਆਣੇ ਦੇ ਸੰਬੰਧ ਵਿੱਚ ਆਪਣੇ ਮੈਂਬਰ ਪਾਰਲੀਮੈਂਟ ਆਪ ਦੇ ਨਹੀਂ ਉਠਾਉਂਦੇ ਕਿਉਂਕਿ ਹੁਕਮ ਕੇਜਰੀਵਾਲ ਦਾ ਹੈ ਕੇਜਰੀਵਾਲ ਨੇ ਤਾਂ ਆ ਵੀ ਫੈਸਲਾ ਕੀਤਾ ਹੈ ਉਹਨਾਂ ਦੀ ਪਾਰਟੀ ਨੇ ਤੁਹਾਡਾ ਪਾਣੀ ਅਸੀਂ ਹਰਿਆਣੇ ਨੂੰ ਦੇ ਦੇਣਾ ਐ ਇੱਥੋਂ ਤੱਕ ਚਲੇ ਗਏ ਐ ਤੇ ਆ ਤੁਹਾਡੀ ਰੱਖਿਆ ਕਰਨਗੇ ਆ ਪੰਜਾਬ ਦੀ ਲੜਾਈ ਲੜਨਗੇ ਜਿਹਨੂੰ ਪੰਜਾਬੀ ਆਉਂਦੀ ਨਹੀਂ ਜਿਹਦੇ ਦਿਲ 'ਚ ਪੰਜਾਬ ਨਹੀਂ ਤੁਹਾਡੇ ਖੂਨ 'ਚ ਪੰਜਾਬ ਨਹੀਂ ਉਹ ਵਗਵਾਈ ਕਰਨਗੇ ਤੁਹਾਡੀ ਪੰਜਾਬੀਓ ਜਾਗ ਪੋ ਕਿਦੋਂ ਜਾਗੋਗੇ ਜਦੋਂ ਲੁੱਟਿਆ ਗਿਆ ਸਾਰਾ ਕੁਝ ਜਦੋਂ ਖਤਮ ਹੋ ਗਿਆ ਸਾਰਾ ਕੁਝ ਉਦੋਂ ਜਾਗੋਗੇ ਉਦੋਂ ਕੁਝ ਬਚਣਾ ਨਹੀਂ ਫਿਰ ਰੋਵਾਂਗੇ 20 20 ਸਾਲ ਪਿੱਛੇ ਚਲੇ ਜਾਵਾਂਗੇ ਫਿਰ ਆਪਣੇ ਸੂਬੇ ਉਹ ਜੇ ਬਣ ਜਾਣਗੇ ਜਿਵੇਂ ਅੱਜ ਬਿਹਾਰ ਤੇ ਯੂਪੀ ਤੇ ਉਹਨਾਂ ਸੂਬਿਆਂ ਦਾ ਜਿਹੜੀ ਪੰਜਾਬ ਇੱਕ ਨੰਬਰ ਦਾ ਸੂਬਾ ਕਿਹਾ ਜਾਂਦਾ ਸੀ ਅੱਜ ਹੌਲੀ-ਹੌਲੀ ਖਿਸਕ ਰਿਹਾ ਹੈ ਪਿਛਲੇ 10 ਸਾਲ ਤੁਸੀਂ ਬਰਬਾਦ ਕਰਤੇ 10 ਸਾਲਾਂ ਵਿੱਚ 5 ਸਾਲ ਕਾਂਗਰਸ ਨੇ ਕੈਪਟਨ ਨੇ ਬਰਬਾਦ ਕੀਤੇ ਆ 5 ਸਾਲ ਆ ਹੋ ਗਏ ਆ ਅੱਜ ਨੌਕਰੀਆਂ ਅਖਵਾ ਇੱਥੇ ਇਸ਼ਤਿਹਾਰ ਦੇਖ ਲੈਣਾ ਮੈਂ ਮੁੰਡਿਆਂ ਨੂੰ ਨੌਕਰੀਆਂ ਦੇ ਰਿਹਾ ਹੈ ਉਹ ਮੁੰਡੇ ਪੰਜਾਬ ਦੇ ਨਹੀਂ ਉਹ ਮੁੰਡੇ ਹੈਗੇ ਕੋਈ ਰਾਜਸਥਾਨ ਦੇ ਕੋਈ ਯੂਪੀ ਦੇ ਮੇਰੇ ਕੋਲ ਇੱਥੇ ਲਿਸਟ ਹੈ ਤੁਸੀਂ ਦੇਖ ਲਓ 500 जेई ਭਰਤੀ ਹੋਏ ਸੀ ਉਹਨਾਂ ਚੋਂ 200 ਤੋਂ ਵੱਧ ਯੂਪੀ ਬਿਹਾਰ ਰਾਜਸਥਾਨ ਦੇ ਆ ਕੋਈ 600 ਵੈਟਰੀ ਇਨਸਪੈਕਟਰ ਭਰਤੀ ਹੋਏ 200 ਤੋਂ ਵੱਧ ਯੂਪੀ ਬਿਹਾਰ ਦੇ ਆ ਜਿੰਨਾ ਏਜੀ ਆਫਿਸ ਹੈ ਸਾਰਾ ਦਿੱਲੀ ਤੋਂ ਆ ਗਿਆ ਹੈ ਮਾਨਸਾ ਸਾਹਿਬ ਸਬ ਇੰਸਪੈਕਟਰ ਭਰੇ ਹੋਏ ਸੀ 6 ਹਰਿਆਣੇ ਦੇ ਐ ਇੱਕ ਲੰਬੀ ਲਿਸਟ ਐ ਇੱਕ ਲੰਬੀ ਲਿਸਟ ਐ ਘੰਟਾ ਲੱਗ ਜੂ ਪੜਦੇ ਤੇ ਇੱਥੇ ਇਸ਼ਤਿਹਾਰ ਦੇ ਦਨਗੇ ਤੁਹਾਡੇ ਪਾਸ ਨਾਲ ਕਿ ਅਸੀਂ 40000 ਨੌਕਰੀ ਦਿੱਤੀ ਐ 40000 ਤੋਂ ਅੱਧੀ ਤੱਕ ਯੂਪੀ ਬਿਹਾਰ ਦੂਜਿਆਂ ਦੀ ਵੈ ਮੈਂ ਅੱਜ ਐਲਾਨ ਕਰਦਾ ਤੁਸੀਂ ਆਪਣੀ ਪਾਰਟੀ ਦੀ ਸਰਕਾਰ ਬਣਾ ਦਿਓ ਆਹ ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਕੱਲੀਆਂ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ ਹੋਰ ਕਿਸੇ ਨੂੰ ਨਹੀਂ ਦਿੱਤੀ ਜਾਊਗੀ। ਸਾਤ ਸ੍ਰੀ ਅਕਾਲ ਸੁਖਬੀਰ ਤੇਰੀ ਸਾਚ ਦੇ ਸੁਖਬੀਰ ਤੇਰੀ ਸਾਚ ਦੇ ਸ਼ਰਾਵਣੀਆਂ ਅਕਾਲੀ ਦਾਲ ਜੱਲਾਹਤ ਸ਼ਰਾਵਣੀਆਂ ਅਕਾਲੀ ਦਾਲ ਜੱਲਾਹਤ ਆਪਣੇ ਦੇਸ਼ ਦੇ ਕਾਨੂੰਨ ਦੇਖ ਲੋ ਹਿਮਾਚਲ ਵਿੱਚ ਜੇ ਆਪਣੇ ਕਿਸਾਨ ਇੱਕ ਬਾਜੀ ਬਸ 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 ਜੇ ਅਸੀਂ ਹਿਮਾਚਲ ਵਿੱਚ ਆਪਣੇ ਪੰਜਾਬ ਦੇ ਲੋਕ ਉਥੇ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਜੇ ਉੱਤਰਖੰਡ ਵਿੱਚ ਪੰਜਾਬ ਦੇ ਲੋਕ ਜ਼ਮੀਨ ਲੈਣਾ ਚਾਹਣ ਨਹੀਂ ਲੈ ਸਕਦੇ ਰਾਜਸਥਾਨ ਵਿੱਚ ਤੁਸੀਂ ਪੰਜਾਬ ਦੇ ਲੋਕ ਜੇ ਜ਼ਮੀਨ ਲੈਣਾ ਚਾਹਣ ਤੁਸੀਂ ਨਹੀਂ ਲੈ ਸਕਦੇ ਖੇਤੀ ਵਾਸਤੇ ਮੈਂ ਅੱਜ ਕਹਣਾ ਪੰਜਾਬ ਦੀ ਸਰਕਾਰ ਬਣਾਓ ਆਪਣੀ ਪੰਜਾਬ ਵਿੱਚ ਵੀ ਖੇਤੀ ਦੀ ਜ਼ਮੀਨ ਕੱਲੀ ਪੰਜਾਬ ਵੀ ਲੈਣਗੇ ਬਾਹਰੋਂ ਨਹੀਂ ਅਸੀਂ ਲੈਣ ਦੇਵਾਂਗੇ ਜਿੰਦਾਬਾਦ ਜਾਂ ਸਾਡੇ ਵਾਸਤੇ ਜਾਂ ਸਾਡੇ ਵਾਸਤੇ ਦੂਜੇ ਸੂਬੇ ਖੋਲਣ ਐ ਨਹੀਂ ਹੈ ਆਪਣੇ ਸੂਬੇ 'ਚ ਤੁਸੀਂ ਵੜ ਨਾ ਦਿਓ ਤੇ ਸਾਡੇ ਸੂਬੇ 'ਚ ਤੁਸੀਂ ਆ ਕੇ ਇੱਥੇ ਕਬਜ਼ਾ ਕਰੋ ਦੇਖੋ ਆ ਗੱਲਾਂ ਕੱਲੀਆਂ ਖੇਤਰੀ ਪਾਰਟੀ ਕਹਿ ਸਕਦੀ ਹੈ ਆ ਲੜਾਈ ਕੱਲੀ ਖੇਤਰੀ ਪਾਰਟੀ ਕਰ ਸਕਦੀ ਹੈ ਤੁਹਾਡਾ ਪਾਣੀ ਜਿਹੜੀ ਆਪਣੀ ਜਾਨ ਹੈ ਪਾਣੀ ਦੇਣ ਵਾਲਾ ਕੱਢਣ ਵਾਲਾ ਪੰਜਾਬ ਚੋਂ ਬਾਹਰ ਕਾਂਗਰਸ ਪਾਰਟੀ ਰਹੀ ਹੈ ਐਸਐਲ ਨਹਿਰ ਦੇਣ ਵਾਲਾ ਕਾਂਗਰਸ ਪਾਰਟੀ ਸੀ ਅੱਜ Rajasthan ਕਨਾਲ Rajasthan ਨੂੰ ਪਾਣੀ ਦੇਣ ਵਾਲੀ ਕਾਂਗਰਸ ਪਾਰਟੀ ਸੀ ਪੰਜਾਬ ਦਾ ਜਿੰਨੇ ਵੀ ਗੁਨਾਹ ਹੋਏ ਹੈ ਕਾਂਗਰਸ ਪਾਰਟੀ ਨੇ ਕੀਤੇ ਹੈ ਤੇ ਉਹਨਾਂ ਗੁਨਾਹ ਨੂੰ ਰੋਕਣ ਦੀ ਕੋਸ਼ਿਸ਼ ਜੇ ਕੀਤੀ ਤੇ ਕੱਲੀ ਸ਼ਰਮ ਨਹੀਂ ਅਕਾਲੀ ਦਲ ਨੇ ਕੀਤੀ ਇਹ ਕਾਲੀ ਦਲ ਮੋਰਚਾ ਨਾ ਲੋਂਦਾ ਲੜਾਈ ਨਾ ਲੱਗਦਾ ਐਸ ਵੇਲੇ ਨਹਿਰ ਕੱਢੀ ਨਿਕਲੀ ਹੁੰਦੀ ਤੇ ਪਾਣੀ ਪੰਜਾਬ ਦਾ ਬਾਹਰ ਹੁੰਦਾ ਤੇ ਆਪਾਂ ਰਾਜਸਥਾਨ ਵਾਂਗੂ ਹੁੰਦੇ ਆ ਲੜਾਈ ਕਾਲੀ ਦਲ ਨੇ ਲੜੀ ਹੈ ਹਰ ਲੜਾਈ ਪੰਜਾਬ ਦੀ ਕਾਲੀ ਦਲ ਲੜਦਾ ਹੈ ਪਰ ਆਪਾਂ ਆਪਣੀ ਪਾਰਟੀ ਨੂੰ ਪਛਾਣਦੇ ਹੀ ਨਹੀਂ ਇੱਕ ਮੈਂ ਬੇਨਤੀ ਕਰਨਾ ਚਾਹੁੰਨਾ ਹੈ ਆਪਣੇ ਲੋਕ ਕਈ ਗਦਾਰੀ ਚ ਆ ਗਏ ਹੈ ਨਾ ਕਾਲੀ ਦਲ ਲਖ ਲੈਂਦੇ ਹੈ ਨਿਸ਼ਾਨਾ ਅਕਾਲੀ ਦਲ ਥੋਡੀ ਖੇਤਰੀ ਪਾਰਟੀ ਨੂੰ ਖਤਮ ਕਰਨ ਦਾ ਹੈ ਤਾਕਤਾਂ ਲੱਗੀਆਂ ਸਾਰੀਆਂ ਨੈਸ਼ਨਲ ਪਾਰਟੀਆਂ ਦੀਆਂ ਤਾਕਤਾਂ ਲੱਗੀਆਂ ਕਿ ਕਾਲੀ ਦਲ ਖਤਮ ਹੋ ਜਾਏ ਤੇ ਅਸੀਂ ਕਬਜ਼ਾ ਕਰ ਲਾਂਗੇ ਆ ਕਾਲੀ ਦਲ ਥੋਡੀ ਫੌਜ ਹੈ ਆ ਫੌਜ ਨੂੰ ਤਗੜਾ ਰੱਖੋਗੇ ਤੇ ਕਬਜ਼ਾ ਨਹੀਂ ਹੋਊਗਾ ਤੁਹਾਡੇ ਨਾਲ ਧੱਕਾ ਨਹੀਂ ਹੋਊਗਾ جے تھی کمزور کرتا تھا کے میں دیکھا کمزور ہولی دا سال کیتا ہے تائیوں تھوڑے نہ تکے ہون لگ گئے ہمت ہو گئی اینا جھاڑو نے دی تھی دیکھ لو لیا ضلع تیتی ہزار ایکڑ زمین چوبی ہزار کے کلا زمین اکوائر کر لگے کلے لدیانے نہیں جلندر بھی تی پہنتی ہزار کلے دا فیصلہ کر لیا مرزر بھی کر لیا بٹنڈے بھی کر لیا ਕਿਉਂ ਕੀਤਾ ਕਿਉਂਕਿ ਇਹਨਾਂ ਨੇ ਪੈਸੇ ਇਕੱਠੇ ਕਰਨੇ ਆ ਇਹਨਾਂ ਨੂੰ ਪਤਾ ਹੈ ਤਸਕੀਮਾਂ ਬਣ ਗਈਆਂ 1.5 ਸਾਲ ਰਹਿ ਗਿਆ ਪੈਸਾ ਕਿੱਥੇ ਇਕੱਠਾ ਹੋਊਗਾ ਕਿਸੇ ਨੇ ਇਹਨੂੰ ਦੱਸਤਾ ਤੁਸੀਂ ਪਹਿਲੇ ਐਕਵਾਇਰ ਕਰਨ ਦਾ ਨੋਟਿਸ ਭੇਜ ਦਿਓ ਜਦੋਂ ਨੋਟਿਸ ਆ ਗਿਆ ਉਹਦੇ ਬਾਅਦ ਜ਼ਮੀਨਾਂ ਤੇ ਲਾਲ ਲਕੀਰ ਲੱਗ ਜਾਣੀ ਹੈ ਕੋਈ ਰਜਿਸਟਰੀ ਨਹੀਂ ਹੋਣਗੀਆਂ ਫਿਰ ਤੁਹਾਡੇ ਕੋਲੇ ਲੋਕੀ ਆਉਣਗੇ ਇਹਨਾਂ ਨੇ ਬਿਲਡਰਾਂ ਨਾਲ ਗੱਲ ਕਰ ਲਈ ਰੀਅਲ ਏਸਟੇਟ ਵਾਲਿਆਂ ਨਾਲ ਗੱਲ ਕਰ ਲਈ ਤੁਸੀਂ ਪੁਰਾਣੀ ਤਰੀਕ ਵਿੱਚ ਆਪਣੀਆਂ ਦਰਖਾਸਤਾਂ ਦੇ ਦਿਓ ਤੇ ਜਿਹੜੀ ਦਰਖਾਸਤ ਦਊਗਾ ਉਹਨਾਂ ਨੂੰ ਗੱਲ ਕਿਹਾ ਇੱਕ ਕਰੋੜ ਰੁਪਇਆ ਕਿਲਾ ਲਵਾਂਗੇ ਅਸੀਂ ਜੇ 100 ਕਿਲਾ ਤੁਸੀਂ ਕਢਾਉਣੀ ਹੈ 100 ਕਰੋੜ ਦਿਓ ਥੋੜੀ ਜ਼ਮੀਨ ਕਢ ਦਾਂਗੇ ਤੇ ਬਾਕੀ ਕਿਸਾਨ ਕਲੇ ਖੇਤੀ ਦੇ ਯੋਗ ਰਹਿ ਜਾਣਗੇ ਫਿਰ ਉਹਨਾਂ ਦੀ ਆਮਦਨ ਨਹੀਂ ਵਧੂਗੀ ਕੀਮਤ ਦੀ ਜ਼ਮੀਨ ਦੀ ਕੀਮਤ ਵੀ ਖਤਮ ਹੋ ਜਾਊਗੀ ਤੁਹਾਡੇ ਆਪਣੇ ਵਿਧਾਇਕ ਨੇ ਐਪਲੀਕੇਸ਼ਨਾਂ ਦੇਤੀਆਂ ਜਿਹੜਾ ਆਪਣੇ ਆਪ ਨੂੰ ਇਸ ਇਲਾਕੇ ਦਾ ਅਗਵਾ ਕਹਿੰਦਾ ਸੀ ਉਹ ਆਪ ਰਲ ਕੇ ਦੇ ਹੀ ਬੈਠੇ ਆ ਦੇਖੋ ਫਰਕ ਹੁੰਦਾ ਹੈ ਬੰਦੇ ਬੰਦੇ ਦਾ ਫਰਕ ਹੁੰਦਾ ਹੈ ਪਛਾਣੋ ਕਿਹੜੇ ਆਪਣੇ ਆ ਇਸ ਕਰਕੇ ਮੈਂ ਇਹਨਾਂ ਕਹਿਣਾ ਚਾਹਣਾ ਚਿੰਤਾ ਕਰਨ ਲਾ ਦਿਓ ਤੁਹਾਡੀ ਫੌਜ ਲੜੂਗੀ ਲੜਾਈ ਮੈਂ ਅੱਜ ਕਹਿਣਾ ਚਾਹਣਾ ਕੇਜਰੀਵਾਲ ਹੋਏ ਭਾਵੇਂ ਭਗਵੰਤ ਮਾਨ ਤੇ ਮੈਂ ਮੁੱਲਾਪੁਰ ਹਲਕੇ ਦੇ جگاؤ سارے لےکا نو دسنا چاہنا خلاف جا کے آ رہا جمیوئر کردہ ایک انچ اکوائر نہیں ہوگی اکالی دلبیر کا پت سنگ بادل کسان نا دے نار? ਸਰਦਾਰ ਸੁਖਵੀਰ ਸਿੰਘ ਬਾਦਲ ਵਾਹ ਬਾਦਲ ਤੇਰੀ ਸੋਚ ਦੇ ਬਾਦਲ ਤੇਰੀ ਸੋਚ ਦੇ ਠੋਕੇ ਭਾਵੇਂ ਮੋਰਚਾ ਲਾਉਣਾ ਪਏ ਭਾਵੇਂ ਕਿਸੇ ਕਿਸਮ ਦੀ ਐਜੂਕੇਸ਼ਨ ਕਰਨੀ ਪਏ ਮੈਂ ਆਪਣੇ ਪਰਿਵਾਰਾਂ ਨੂੰ ਕਹਿਣਾ ਚਾਹਣਾ ਸਾਰੇ ਇਲਾਕੇ ਦੇ ਲੋਕਾਂ ਨੂੰ ਕਹਿਣਾ ਚਾਹਣਾ ਕੱਲਾ ਜ਼ਿਲ੍ਹਾ ਲੁਧਿਆਣਾ ਨਹੀਂ ਪੂਰੇ ਪੰਜਾਬ ਜਿਵੇਂ ਆ ਧੱਕਾ ਕਰਨ ਦਾ ਸੋਚ ਰਿਹਾ ਐ ਇਹਨਾਂ ਦਾ ਕਾਮਯਾਬ ਨਹੀਂ ਹੋਣ ਦੇਵਾਂਗੇ ਕੁਛ ਮਰਜ਼ੀ ਕਰ ਲੈਣ ਬਾਰੇ ਸਾਨਹਾਲ ਸਤ ਸ੍ਰੀ ਅਕਾਲ ਮੈਂ ਨਾਲੇ ਅਫਸਰ ਸਬਾਨਾ ਨੂੰ ਬੇਨਤੀ ਕਰਨਾ ਚਾਹਣਾ ਤੁਸੀਂ ਇਹਨਾਂ ਦੇ ਥੱਲੇ ਐਨੇ ਨਾ ਲੱਗੋ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਭੁੱਲ ਜਓ ਉਹਨਾਂ ਦੇ ਬਿਗੈਰ ਕਾਨੂੰਨ ਦੇ ਕੀਤੇ ਫੈਸਲੇ ਜੇ ਤੁਸੀਂ ਲਾਗੂ ਕਰੋਗੇ ਕੁਨੇਗਾਰ ਤੁਸੀਂ ਵੀ ਹੋਵੋਗੇ ਆਹ ਤਾਂ ਇਹਨਾਂ ਨੂੰ ਤਾਂ ਭਜਾ ਦੇਣਾ ਪੰਜਾਬ ਦੀ ਜਨਤਾ ਨੇ ਤੇ ਤੁਸੀਂ ਤੇ ਇੱਥੇ ਰਹਿਣਾ ਘੱਟੋ ਘੱਟ ਤੁਸੀਂ ਤਾਂ ਸ਼ਰਮ ਕਰੋ ਇਹਨਾਂ ਦੇ ਇਹਨੇ ਥੱਲੇ ਲਾ ਕੇ ਜੋ ਨਜਾਇਜ਼ ਕਰਨਾ ਚਾਹੁੰਦੇ ਹੋ ਕਰੀ ਜਾਂਦੇ ਹੋ ਐਸ ਕਰਕੇ ਬੇਨਤੀ ਕਰਨਾ ਚਾਹਣਾ ਹੈ ਅਗਲੀ ਸਰਕਾਰ 2027 ਦੀ ਪੰਜਾਬ ਦੇ ਲੋਕਾਂ ਨੇ ਆਪਣੀ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਣਾ ਤੇ ਜਿਸ ਦਿਨ ਤੁਸੀਂ ਖੇਤਰੀ ਪਾਰਟੀ ਨੂੰ ਵਾਪਸ ਲੈ ਕੇ ਆਉਂਗੇ ਮੈਂ ਆਪ ਸਹਰਨ ਦੱਸਦਾ ਜਿਹੜੇ ਤੁਸੀਂ ਗਲਤ ਫੈਸਲੇ ਲਿੱਤੇ ਐ ਤੁਹਾਡੇ ਤੇ ਵੀ ਕਾਰਵਾਈ ਹੋਊਗੀ ਤੁਹਾਡੇ ਤੇ ਵੀ ਐਕਸ਼ਨ ਹੋਊਗਾ ਤੇ ਨਾਲੇ ਮੈਂ ਤੁਹਾਨੂੰ ਇਹਨਾਂ ਦੱਸਣਾ ਚਾਹਣਾ ਜਿਹੜੇ ਜਿਹੜੇ ਘਪਲੇ ਇਹਨਾਂ ਨੇ ਕੀਤੇ ਐ ਭਾਵੇਂ ਸ਼ਰਾਬ ਦਾ ਘਟਾਲਾ ਭਾਵੇਂ ਇਹਨਾਂ ਦੀ ਅਜਮੀਨਾ ਦਾ ਘਟਾਲਾ ਭਾਵੇਂ ਰਿਕਰੂਟਮੈਂਟ ਦਾ ਘੁਲ ਹੈ ਭਾਵੇਂ ਆ ਜਿਹੜੇ ਪਲੋਟ ਅਲਾਟ ਕਰਨ ਲੱਗੇ ਐ ਇੰਡਸਟਰੀ ਏਰੀਆ ਉੱਥੇ ਦੇ ਘਟਾਲਾ ਜਿੰਨੇ ਵੀ ਘਟਾਲੇ ਐ ਮੇਰੇ ਕੋਲ ਸਾਰਾਂ ਦੇ ਸਬੂਤ ਐ سارے ہاں دے ثبوت ہے ایک اک ایک گا کڈاں گے میں تینوں ایسد ای سبق سکھایا جاؤ گا زندگی وچ کوئی باہر لین آ سکو سو میں پنجابیوں نے بینتی کرنا ہے میں پنجاب کے کسان بینتی کرنا ہے پنجاب دے وپاریوں نو بینتی کرنا ہے پنجاب دے گریب نو بینتی کرنا ہے پنجاب دے امیر نو ਮਲਾਜ਼ਮ ਨੂੰ ਬੇਨਤੀ ਕਰਨਾ ਹੈ ਆ ਸੂਬਾ ਆਪਣਾ ਹੈ ਆਪਣੇ ਸੂਬੇ ਨੂੰ ਆਪਣੀ ਫੌਜ ਪਾ ਸਕਦੀ ਹੈ ਬਾਹਰਲੀ ਫੌਜ ਨਹੀਂ ਤੁਹਾਡੀ ਲੜਾਈ ਲੜਦੀ ਜੇ ਅੱਜ ਪਾਕਿਸਤਾਨ ਨਾਲ ਲੜਾਈ ਸੀ ਹਮਲੇ ਕਿੱਥੇ ਹੋਏ 70% ਸੀ ਬੰਬ ਪਾਕਿਸਤਾਨ ਨੇ ਪੰਜਾਬ ਤੇ ਚਲਾਏ 70% Rajasthan ਦੂਜੇ ਸੂਬਿਆਂ 'ਚ ਨਹੀਂ ਗਏ ਬੰਬ ਜਿੰਨੀਆਂ ਲੜਾਈਆਂ ਲੜੀਆਂ ਪੰਜਾਬ ਨੇ ਛਾਦੀ ਤੇ ਆਪਣੇ ਬੰਬ ੱੱੱੱੱੱੱੱੱੱੱੱੱੱੱ ਆਜ਼ਾਦੀ ਦੀ ਲੜਾਈ ਵਿੱਚ ਵੀ ਪੰਜਾਬੀ ਸੀ ਜਿਨ੍ਹਾਂ ਨੇ ਸੱਤ ਵਾਦ ਨੁਕਸਾਨ ਝੱਲਿਆ ਭਾਵੇਂ ਜ਼ਮੀਨਾਂ ਦਾ ਭਾਵੇਂ ਜਾਨਾਂ ਦਾ ਤੁਸੀਂ ਕੋਨੇ ਕੋਈ ਮਹਾਰਾਸ਼ਟਰਾ ਦੇ ਲੋਕ ਨੂੰ ਪਤਾ ਲੱਗਿਆ ਸੀ ਕਿ ਆਜ਼ਾਦੀ ਮਿਲ ਕਿਵੇਂ ਮਿਲੀ ਹੈ ਕਿ ਕਰਨਾਟਕਾ ਦੇ ਲੋਕ ਨੂੰ ਪਤਾ ਫਰਕ ਪੱ ਲੱਗਿਆ ਨਹੀਂ ਉਹ ਤਾਂ ਦੂਰ ਹੈ ਉਹਨਾਂ ਨੂੰ ਫਰਕ ਹੀ ਨਹੀਂ ਪੈਂਦਾ ਜੇ ਕੋਈ ਨੁਕਸਾਨ ਹੁੰਦਾ ਲੜਾਈ ਲੱਗੀ ਜਾਂਦੀ ਹੈ ਜਾਂ ਕੁਝ ਵੀ ਧੱਕਾ ਹੁੰਦਾ ਛਾਤੀ ਤਾਣ ਕੇ ਆਪਣੇ ਪੰਜਾਬੀ ਅੱਗੇ ਆਉਂਦੇ ਆ ਆ ਚਾਈਨਾ ਨਾਲ ਜਦੋਂ جنگ ਹੋਈ ਹੁਣ ਬਾਰਡਰ ਤੇ ਆਹ ਤਾਂ ਆਪਣੀ ਸਿਕਰੈਜ ਮੰਨੇ ਭਜਾਏ ਡਾਂਗ ਫਾਇਰ ਕੇ ਉਹਨਾਂ ਚਾਈਨੀਨੀਆਂ ਨੂੰ ਭਜਾਇਆ ਆਪਣੇ ਸ਼ਹੀਦ ਹੋਈ ਹੈ ਪਾਰਲੀਮੈਂਟ ਵਿੱਚ ਕਿਸੇ ਮੈਂਬਰ ਪਾਰਲੀਮੈਂਟ ਨੇ ਸਵਾਲ ਪੁੱਛਿਆ ਡਿਫੈਂਸ ਮਿਨਿਸਟਰ ਨੂੰ ਕਿ ਪੂਰੇ ਦੇਸ਼ ਵਿੱਚ ਆਜ਼ਾਦੀ ਦੇ ਬਾਅਦ ਕਿੰਨੇ ਫੌਜੀ ਸ਼ਹੀਦ ਹੋਏ ਐ ਉਹ ਕਿਹੜੇ ਸੂਬੇ ਦੇ ਐ 80% ਫੌਜੀ ਜਿਹੜੇ ਸ਼ਹੀਦ ਹੋਏ ਐ ਆਜ਼ਾਦੀ ਦੇ ਬਾਅਦ ਉਹ ਪੰਜਾਬ ਦੇ ਐ ਸੋ ਇਹ ਪੰਜਾਬ ਨੇ ਸਭ ਤੋਂ ਵੱਧ ਦੇਸ਼ ਦੀ ਆਜ਼ਾਦੀ ਵਾਸਤੇ ਵੀ ਸਭ ਤੋਂ ਵੱਧ ਸ਼ਹਾਦਤਾਂ ਪੰਜਾਬ ਦੇ ਦੇ ਖਾਲਸਾ ਪੰਥ ਨੇ ਦਿੱਤੀਆਂ ਤੁਸੀਂ ਕਾਲਾ ਪਾਣੀ ਦੀ ਜੇਲ੍ਹ ਚਲੇ ਜਾਓ ਉੱਥੇ ਜਾ ਕੇ ਨਾਂ ਦੇਖੋ ਨਾਂ 90% ਤੋਂ ਵੱਧ ਆਪਣੇ ਸਦਾਰਾਂ ਦੇ ਨਾਂ ਐ ਆਪਣੇ ਪੰਜਾਬੀਆਂ ਦੇ ਨਾਂ ਹੈ ਜੇ ਹਰ ਚੀਜ਼ ਕੁਰਬਾਨੀ ਆਪਾਂ ਦਿੰਨੇ ਆ ਧੱਕਾ ਵੀ ਆਪਣੇ ਨਾਲ ਕੋਈ ਜਾਂਦਾ ਆਪਣਾ ਪਾਣੀ ਖੋਲਿਆ ਹੁਣ ਤੁਹਾਡਾ ਡੈਮ ਦੇਖੋ ਕਬਜ਼ਾ ਕਰ ਲਿਆ ਜੇ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਭਾਗੜਾ ਡੈਮ ਤੋਂ ਇੱਕ ਬੂੰਦ ਨਹੀਂ ਲਿਜਾ ਸਕਦੇ ਸੀ ਤੇ ਭਗਵੰਤ ਮਾਨ ਤੇ ਡਰਾਮਾ ਕਰਦੇ ਕਰਦੇ ਸਾਰਾ ਪਾਣੀ ਦੇ ਦਿੱਤਾ ਹੁਣ ਆ ਡਰਾਮਾ ਕਰਦੇ ਆ ਅਕਾਲੀ ਦਲ ਜਾਨਵਾਰ ਕਿ ਉਹਨਾਂ ਨੂੰ ਡਰ ਹੈ ਕੀ ਕਾਲੀਦਲ ਕੁਛ ਮਰਜ਼ੀ ਕਰ ਦੂਗਾ ਆ ਤਾਂ ਕੁਛ ਕਰਦੇ ਨਹੀਂ ਤੁਸੀਂ ਦੇਖ ਲਿਆ ਬਦਲ ਸਾਹਿਬ ਮੁੱਖ ਮੰਤਰੀ ਸੀ ਐਸਵਾਈਐਲ ਕਨਾਲ ਦੀ ਸਾਰੀ ਜ਼ਮੀਨ ਡੀ ਨੋਟੀਫਾਈ ਕਰਕੇ ਵਾਪਸ ਕਿਸਾਨਾਂ ਨੂੰ ਦੇ ਦਿੱਤੀ ਐਜੇ ਫੈਸਲੇ ਇਕੱਲਾ ਕਾਲੀਦਲ ਕਰ ਸਕਦਾ ਨਾ ਕਾਂਗਰਸ ਕਰ ਸਕਦੀ ਹੈ ਨਾ ਝਾੜੂ ਵਾਲੇ ਕਰ ਸਕਦੇ ਆ ਨਾ ਬੀਜੇਪੀ ਕਰ ਸਕਦੀ ਹੈ ਕੋਈ ਵੀ ਪਾਰਟੀ ਨਹੀਂ ਕਰ ਸਕਦੀ ਕਿਉਂਕਿ ਉਹ ਨੈਸ਼ਨਲ ਪਾਰਟੀਆਂ ਹਨ ਉਹਨਾਂ ਨੂੰ ਫਿਕਰ ਹੁੰਦਾ ਹੈ ਕਿ ਸਾਡੇ ਇੱਕ ਫੈਸਲੇ ਨਾਲ ਹਰਿਆਣਾ ਦੀ ਸਰਕਾਰ ਨਾ ਖੜੀ ਚਲੇ ਜਾਏ ਰਾਜਸਥਾਨ ਦੀ ਨਾ ਚਲੇ ਜਾਏ ਹਿਮਾਚਲ ਦੀ ਨਾ ਚਲੇ ਜਾਏ ਸਾਡੇ ਵਾਸਤੇ ਕੋਈ ਫਿਕਰ ਨਹੀਂ ਸਾਨੂੰ ਕੋਈ ਪਰਵਾਹ ਨਹੀਂ ਹਰਿਆਣਾ ਪਰ ਮੱਚ ਸਾਡੇ ਵਾਸਤੇ ਪੰਜਾਬ ਹੈ ਇਸ ਕਰਕੇ ਆਪਣੀ ਫੌਜ ਤਗੜੀ ਰੱਖੋਗੇ ਤੇ ਤੁਸੀਂ ਤਕੜੇ ਰਹੋਗੇ ਤੇ ਮੈਂ ਬੇਨਤੀ ਕਰਦਾ ਕੁੰਮਨ ਸਾਹਿਬ ਸਾਡੇ ਵੈਸਟ ਹਲਕੇ ਦੀ ਇਲੈਕਸ਼ਨ ਚੱਲ ਰਹੀ ਹੈ ਦੇਖੋ ਤੁਹਾਡੇ ਹੱਥ ਹੈ ਮੈਂ ਤਾਂ ਪੰਜਾਬੀਆਂ ਦੇ ਸੋਚ ਕੇ ਕਿਤੇ ਹਰਾਨ ਹੋਇਆ ਜੇ ਤੁਸੀਂ 92 ਝਾੜੂ ਵਾਲੇ ਬਣਾ ਸਕਦੇ ਹੋ ਫਿਰ ਤਾਂ ਤੁਸੀਂ ਮਨ ਬਣਾ ਲਓ 100 ਕੱਲੇ ਕਾਲੀ ਬਣਾ ਸਕਦੇ ਹੋ ਐਮ.ਐਲ.ਏ ਪੈਰਾ ਦੇਾਂਗੇ ਠੋਕ ਕੇ ਸੁਖਬੀਰ ਤੇਰੀ ਸੋਚ ਦੇ ਦੇਖੋ ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਚੱਲਣ ਵਾਲੀ ਪਾਰਟੀ ਹੈ ਸਾਰੇ ਧਰਮਾਂ ਦੀ ਸਤਿਕਾਰ ਕਰਨ ਵਾਲੀ ਪਾਰਟੀ ਹੈ ਮੈਨੂੰ ਯਾਦ ਆ ਬਦਲ ਸਾਹਿਬ ਦੀ ਸਰਕਾਰ ਦੇ ਦੌਰਾਨ ਹਿੰਦੂ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਮੁਸਲਮ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ 크ਿਸਚੀਅਨ ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਜੈਨ ਭਰਾ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਐ ਆ ਸੋਚ ਸਾਨੂੰ ਗੁਰੂਆਂ ਤੋਂ ਮਿਲੀ ਐ ਸਾਡੇ ਗੁਰੂਆਂ ਨੇ ਆਪਾਂ ਨੂੰ ਸਿਕਾਇਆ ਸਰਬੱਤ ਦੇ ਭਲੇ ਦੀ ਗੱਲ ਸਾਈ ਐ ਸਾਰੇ ਧਰਮਾਂ ਦਾ ਸਤਕਾਰ ਕਰਨ ਵਾਸਤੇ ਆਈ ਵੱਡੀ ਆਪਣੀ ਤਾਕਤ ਐ ਪੰਜਾਬ ਦੀ ਕਿ ਇੱਥੇ ਕੋਈ ਦੰਗਾ ਉਹ ਨਹੀਂ ਹੁੰਦਾ ਕਿਉਂਕਿ ਇੱਥੇ ਪੰਜਾਬ ਦੇ ਲੋਕ ਸਾਰੇ ਧਰਮਾਂ ਦੇ ਲੋਕ ਇੱਕ ਪਰਿਵਾਰ ਮੰਗੂ ਰਹਿੰਦੇ ਆ ਤੇ ਉਸ ਪਰਿਵਾਰ ਮੰਗੂ ਰੱਖਣ ਵਾਸਤੇ ਸਭ ਤੋਂ ਵੱਡੀ ਜੁੰਮਵਾਰੀ ਪੰਜਾਬ ਦੀ ਖੇਤਰੀ ਪਾਰਟੀ ਅਕਾਲੀ ਦਲ ਦੀ ਹੈ ਤੇ ਤੁਹਾਨੂੰ ਵਚਨ ਦਿੰਨੇ ਆ ਪੰਜਾਬ ਸਾਡੇ ਸਾਰਿਆਂ ਦਾ ਹੈ ਇੱਥੇ ਸਾਰਿਆਂ ਦਾ ਸਤਕਾਰ ਰੰਗ ਪਾਲ ਸਾਹਿਬ ਨੇ ਰੱਖਿਆ ਤੇ ਬਾਲ ਸਾਹਿਬ ਦੇ ਦਸੇ ਰਸਤੇ ਤੇ ਦਾਸ ਵੀ ਚੱਲ ਰਿਹਾ ਤੇ ਸਮੂਲੀ ਪਾਰਟੀ ਚੱਲ ਰਹੀ ਹੈ ਤਾਂ ਮੈਂ ਅਖੀਰ ਵਿੱਚ ਆਈ ਕਹਿਣਾ ਚਾਹਣਾ ਸਾਰਿਆਂ ਨੂੰ ਤੇ ਕੇਜਰੀਵਾਲ ਨੂੰ ਤੇ ਇਹਨਾਂ ਨੇ ਭਗਵੰਤ ਜੀ ਨੂੰ ਪੰਜਾਬ ਦੇ ਕਿਸਾਨਾਂ ਨਾਲ ਕਰੀਮ ਤੇ ਗਰੀਬਾਂ ਨਾਲ ਧੱਕਾ ਕਰਨਾ ਬੰਦ ਕਰੋ ਆ ਜਮੀਨਾਂ ਦੀ ਨੋਟੀਫਿਕੇਸ਼ਨ ਵਾਪਸ ਲਾਓ ਜੇ ਨਹੀਂ ਲੋਂਗੇ ਤੇ ਸਾਰਾ ਪੰਜਾਬ ਅਕਾਲੀ ਦਲ ਇਕੱਠਾ ਹੋ ਕੇ ਲੜਾਈ ਲੜੂਗਾ ਤੇ ਅੱਜ ਤੋਂ ਮੈਂ ਐਲਾਨ ਕਰ ਰਿਹਾ ਕਿ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਸੁਖਬੀਰ ਤੇਰੀ ਸੱਚ ਦੇ ਅੱਜ ਤੋਂ ਕਬੀਰ ਤੇਰੀ ਸੋਚ ਦੇ ਤੇ ਅੱਜ ਤੋਂ ਪੰਜਾਬ ਨੂੰ ਬਚਾਉਣ ਦੀ ਜੰਗ ਸ਼ੁਰੂ ਹੋ ਗਈ ਹੈ ਤੇ ਉਹ ਫੌਜ ਅਕਾਲੀ ਦਲ ਜਿਹੜੀ ਜੰਗ ਲੜੂਗੀ ਥੋਡੀ ਆਪਣੀ ਫੌਜ ਤੇ ਨੈਸ਼ਨਲ ਪਾਰਟੀਆ ਜਿਨ੍ਹਾਂ ਨੇ ਪੰਜਾਬ ਲੁੱਟਿਆ ਉਹਨਾਂ ਨੂੰ ਭਜਾ ਕੇ ਪੰਜਾਬੀਆਂ ਦਾ ਆਪਣਾ ਸਰਕਾਰ ਲਿਆ ਕੇ ਜਿੱਥੇ ਗਰੀਬ ਕਿਸਾਨ ਮਜ਼ਦੂਰ ਇੰਡਸਟਰੀ ਤਰੱਕੀ ਕਰੇ ਜਿੱਥੇ ਅਮਨ ਸ਼ਾਂਤੀ ਰਹੇ ਜਿੱਥੇ ਗੁੰਡਾਗਰਦੀ ਬੰਦ ਹੋਏ ਜਿੱਥੇ ਗੈਂਗਸਟਰ ਸਾਰੇ ਜੇਲ੍ਹਾਂ ਚੋਂ ਉਹ ਜੀ ਸਰਕਾਰ ਤੋਨੂ ਲਿਆ ਕੇ ਦੇਵਾਂਗੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਓਏ ਉਹਨਾਂ ਦੀ ਬਾਹ ਪਹਿਲਾਂ ਹੀ ਦੁਖਦੀ ਹੈ ਯਾਰ ਬਾਜੀ ਸਸ ਜੀ ਕਹਵੇ ਬਾਜੀ ਹਸਕਾਲ ਜੀ ਹਸਕਾਲ